ਭਾਨਾ ਸਿੱਧੂ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ। ਭਾਨਾ ਸਿੱਧੂ ਜਿੰਦਾਬਾਦ ਜਿੰਦਾਬਾਦ।
ਇੱਕ ਏਜੰਟ ਦੀ ਸ਼ਿਕਾਇਤ ਤੇ ਭਾਨਾਂ ਸਿੱਧੂ ਦੀ ਗ੍ਰਿਫਤਾਰੀ ਦਾ ਲੋਕਾਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਦਿਨ ਪਰ ਦਿਨ ਰੋਹ ਕਾਫੀ ਜ਼ਿਆਦਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਲੋਕ ਸੋਸ਼ਲ ਮੀਡੀਆ ਤੇ ਉੱਥੇ ਹੀ ਗਰਾਊਂਡ ਲੈਵਲ ਤੇ ਵੀ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਭਾਨਾਂ ਸਿੱਧੂ ਜੋ ਕਿ ਲੋਕਾਂ ਦੇ ਕੰਮ ਕਰਦਾ ਸੀ, ਲੋਕਾਂ ਦੀ ਮਿਹਨਤ ਦੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਜੋ ਕੁਝ ਠੱਗ ਏਜੰਟਾਂ ਵੱਲੋਂ ਠੱਗ ਲਈ ਜਾਂਦੀ ਸੀ, ਦੱਬ ਲਈ ਜਾਂਦੀ ਸੀ, ਉਸ ਨੂੰ ਕਢਵਾਉਣ ਦਾ ਕੰਮ ਕਰ ਰਿਹਾ ਸੀ, ਤਾਂ ਉਸ ਤੇ ਹੀ ਇਸ ਤਰ੍ਹਾਂ ਕਾਰਵਾਈ ਕਰਨੀ ਕਿਤੇ ਨਾ ਕਿਤੇ ਗਲਤ ਜਾਪਦੀ ਹੈ। ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਲਾਭ ਸਿੰਘ ਉਗੋਕੇ ਨੂੰ ਵੀ ਇੱਕ ਜਗ੍ਹਾ ਤੇ ਲੋਕਾਂ ਵੱਲੋਂ ਬੇਹੱਦ ਸਵਾਲ ਕੀਤੇ ਗਏ ਅਤੇ ਨਾਅਰੇਬਾਜ਼ੀ ਵੀ ਕੀਤੀ ਗਈ, ਘਿਰਾਓ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਜੋ ਭਾਨਾਂ ਸਿੱਧੂ ਦੇ ਨਾਲ ਇਸ ਤਰ੍ਹਾਂ ਧੱਕੇਸ਼ਾਹੀ ਹੋ ਰਹੀ ਹੈ, ਉਸ ਦੀ ਜਾਂਚ ਕਰਕੇ ਭਾਨਾਂ ਸਿੱਧੂ ਨੂੰ ਇੱਕਦਮ ਰਿਹਾ ਕਰਨਾ ਚਾਹੀਦਾ ਅਤੇ ਉਸ ਤੋਂ ਬਾਅਦ ਜੋ ਠੱਗ ਏਜੰਟ ਹਨ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ, ਜੋ ਕਿ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਅਰਥ ਵਿਵਸਥਾ ਨੂੰ ਸਿਉਂਕ ਵਾਂਗ ਖਾ ਰਹੇ ਨੇ, ਜੋ ਕਿ ਚਿੱਟੇ ਤੋਂ ਬਾਅਦ ਇੱਕ ਵੱਡਾ ਖਤਰਾ ਬਣਦੇ ਨਜ਼ਰ ਆ ਰਹੇ ਹਨ ਪੰਜਾਬ ਦੇ ਲਈ। ਦੋਸਤੋ, ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਉਹ ਤੁਸੀਂ ਕਮੈਂਟ ਕਰਨਾ। ਆਓ ਤੁਹਾਨੂੰ ਇਸ ਮੌਕੇ ਦੀ ਵੀਡੀਓ ਵੱਲ ਲੈ ਚੱਲਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਇਸ ਮਾਮਲੇ ਤੇ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ।
ਭਾਨਾ ਸਿੱਧੂ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ। ਭਾਨਾ ਸਿੱਧੂ ਜਿੰਦਾਬਾਦ ਜਿੰਦਾਬਾਦ।
ਨਹੀਂ, ਮੈਂ ਕਹਿੰਦਾ ਜੀ ਜਦੋਂ ਮਰਜ਼ੀ, ਮੈਂ ਵੀ ਤੁਹਾਡਾ
ਇੱਥੇ ਇਕੱਠ ਕਰਨਾ ਤਾਂ ਫਾਇਦਾ, ਸਿਰਫ ਖੜਨਾ ਝਾਕਣ ਦਾ ਕੋਈ ਫਾਇਦਾ ਨਹੀਂ, ਕੋਈ ਮਰਜ਼ੀ ਬਾਹਰ ਖਾਓ। ਹਾਂ, ਤੁਸੀਂ ਬੈਠੇ ਆ,
ਬਜ਼ੁਰਗੋ, ਮੈਂ ਕਦ ਮੇਰੀ ਗੱਲ ਸੁਣੋ ਜੀ, ਮੈਂ ਵੀ ਤੁਹਾਡਾ ਬੱਚਾ, ਮੈਂ ਕੋਈ ਮੈਂ ਕੋਈ
ਮੈਨੂੰ ਸਾਨੂੰ ਪਤਾ ਹੀ ਨਾਲ ਆਹ ਬੰਦੇ ਨੂੰ ਪੁੱਛ ਲੈ, ਤੇਲ ਇੱਕ ਮਿੰਟ ਤੇਲ ਵੀ ਨਹੀਂ ਪਵਾਇਆ ਸੀ ਟਰੈਕਟਰ ਸਕੂਟਰ ਮੋਟਰਸਾਈਕਲ 'ਚ, ਅਸੀਂ ਤੁਹਾਨੂੰ ਤਾਂ ਆਵਾਜ਼ ਖਾ ਰਿਹਾ।
ਮੈਂ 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 ਉਹੀ ਤਾਂ ਕਹਿਣਾ ਵੀ ਮੈਂ ਮੈਂ ਕਦੋਂ ਕਹਿਣਾ ਜੀ ਤੁਸੀਂ ਨਾ ਕਹੋ ਜਿਹੜੀ ਗੱਲ ਤੁਹਾਨੂੰ।
ਹੁਣ ਵੀ ਇਹ ਬੰਦੇ ਨਾਲ ਖੜਾਂਗੇ, ਖੜੇ ਵੀ ਆ।
ਬਾਈ ਜੀ, ਮੈਂ ਕਹਿੰਦਾ ਜਿਹੜੀ ਗੱਲ ਤੁਹਾਨੂੰ ਗਲਤ ਲੱਗਦੀ ਆ ਜ਼ਰੂਰ ਕਹੋ, ਤਾਂ ਜਿੱਥੋਂ ਤੱਕ ਮੇਰੀ ਕਹਿਣ ਦੀ ਗੱਲ ਆ ਤਾਂ ਮੈਂ ਵੀ ਜ਼ਰੂਰ ਕਹੂੰਗਾ। ਪਰ ਮੈਂ ਇੱਕ ਚੀਜ਼ ਕਹਿਣਾ ਕਿ ਮੈਂ ਮੇਰੀ ਕਿਸੇ ਨਾਲ ਕਦੇ ਕੋਈ ਨਿੱਜੀ ਰੰਜਿਸ਼ ਰਹੀ ਹੋਈ ਨਹੀਂ। ਮੈਂ ਤਾਂ ਇਹਨਾਂ ਚੀਜ਼ਾਂ ਤੇ ਦਿਮਾਗ ਖਰਾਬ ਕਰਨਾ ਹੀ ਨਹੀਂ ਕਿ ਯਾਰ ਫਲਾਨਾ ਕੌਣ ਬੋਲਦਾ। ਮੈਂ ਸੋਸ਼ਲ ਮੀਡੀਆ 'ਚ ਆਪਦੀਆਂ ਪੋਸਟਾਂ ਜ਼ਰੂਰ ਪਾਉਣੇ ਆ, ਮੈਂ ਕਦੇ ਵੀ ਇਸ ਚੀਜ਼ ਤੇ ਧਿਆਨ ਨਹੀਂ ਦਿੰਦਾ ਵੀ ਕੌਣ ਕੀ ਬੋਲਦਾ, ਕਿਉਂਕਿ ਜੇ ਕਿਸੇ ਨੂੰ ਮੇਰੇ ਖਿਲਾਫ ਬੋਲ ਕੇ ਜਾਂ ਕਿਸੇ ਦੇ ਵੀ ਖਿਲਾਫ ਬੋਲ ਕੇ ਉਹਦਾ ਮਨ ਸਹੀ ਹੁੰਦਾ ਤਾਂ ਕਰ ਲੈਣ ਦੇ ਉਹਨੂੰ, ਤਾਂ ਕਿ ਘੱਟੋ ਘੱਟ ਉਹਨੂੰ ਉਹਦੇ ਉਹਦੇ ਅੰਦਰ ਦਾ ਜਿਹੜਾ ਉਹਦਾ ਅੰਦਰ ਕੁਝ ਭਰਿਆ ਹੋਇਆ ਹਨਾ ਉਹ ਨਿਕਲ ਜਾਵੇ।
ਖਿਲਾਫ ਤਾਂ ਨਹੀਂ ਕੋਈ ਤੁਹਾਡੇ ਖਿਲਾਫ ਤਾਂ ਨਹੀਂ ਕੋਈ ਕੁਝ ਕਹਿ ਰਿਹਾ ਜੀ, ਪੁੱਛਣ ਦਾ ਤਾਂ ਹੱਕ ਹੀ ਆ।
ਨਹੀਂ ਨਹੀਂ ਮੈਂ ਨਹੀਂ ਮੈਂ ਤੁਹਾਨੂੰ ਨਹੀਂ ਕਹਿੰਦਾ, ਉਹਨੂੰ ਨਹੀਂ ਕਹਿੰਦਾ।
ਪਤਾ ਕੀ ਹੈ ਜੀ, ਮੈਨੂੰ ਐ ਦੱਸੋ ਵੀ ਚਲੋ ਮੰਨਦੇ ਆ ਆਪਾਂ ਪਰਚਾ ਹੋ ਗਿਆ, ਹੁਣ ਤੁਸੀਂ ਮੈਨੂੰ ਐ ਦੱਸੋ ਵੀ ਪਰਚਾ ਉਹ ਸਹੀ ਹੋਇਆ ਕਿ ਗਲਤ ਹੋਇਆ?
ਨਹੀਂ ਦੇਖੋ, ਮੈਂ ਸੀਪੀ ਦਾ ਨੰਬਰ ਲੈਣਾ, ਮੈਂ ਉਹਦੇ ਨਾਲ ਗੱਲ ਕਰਦਾ, ਮੈਨੂੰ ਨਹੀਂ ਪਤਾ ਵੀ ਕੀ।
ਉਹ ਐ ਨਾ ਛੋਟੇ ਪਰਚਾ ਲੁਧਿਆਣਾ ਪੁਲਿਸ ਵੱਲੋਂ ਹੋਇਆ, ਇਹ ਪੁੱਛ ਲੈਣਗੇ ਵੀ ਭਾਈ ਕਿਉਂ ਕੀਤਾ ਇਹਨਾਂ ਨੇ, ਜੇ ਕਰਾਇਆ ਤਾਂ।
ਹਾਂ, ਉਹੀ ਪੁੱਛ ਰਿਹਾ ਨਾ ਜੀ, ਇਹਨਾਂ ਬਾਰੇ ਤਾਂ ਅਸੀਂ ਕਿਹਾ ਨਹੀਂ ਵੀ ਇਹਨਾਂ ਨੇ ਕਰਾਇਆ ਜਾਂ ਐਵੇਂ ਕੀਤਾ।
ਨਹੀਂ, ਇਹਨਾਂ ਨੇ ਇਹਨਾਂ ਬਾਰੇ ਨਹੀਂ ਸੀ ਕਹਿ ਰਹੇ, ਇਹਨਾਂ ਬਾਰੇ ਨਹੀਂ ਕਹਿ ਰਹੇ।
ਆਹ ਦੇਖੋ ਤੁਹਾਡੇ ਸਾਹਮਣੇ ਪੁੱਛ ਰਹੇ ਨੇ, ਪੁੱਛ ਕੇ ਦੱਸਣਗੇ।
ਦੇਖੋ, ਚੰਗਾ ਕੰਮ ਕਰਦਾ, ਉਹਨੂੰ ਕੋਈ ਨਹੀਂ ਰੋਕਦਾ ਹੈਗਾ, ਕੋਈ ਦਿੱਕਤ ਨਹੀਂ। ਉਹ ਐ ਨਾ, ਹੁਣ ਮੰਨ ਲਓ ਤੁਸੀਂ ਕਹਿਤਾ ਵੀ ਮੈਨੂੰ ਵੀ ਭਾਈ ਸਾਹਿਬ ਨੇ ਗਾਲਾਂ ਕੱਢੀਆਂ ਨੇ, ਪੁਲਿਸ ਉਹਨੇ ਕੋਈ ਪਰਚਾ ਕਰ ਦੇਣਾ, ਮੁੜ ਕੋ ਐਵੀਡੈਂਸ ਹੋਊਗੀ, ਉਹ ਤੇ ਗਵਾਹੀਆਂ ਦਊ, ਅਗਲਾ ਕਹੂਗਾ ਜੀ ਕੱਢੀ ਨਹੀਂ ਗਿਆ, ਅਗਲਾ ਅਗਲੇ ਤੇ ਪਰਚਾ ਕੈਂਸਲ ਹੋ ਜਾਊਗਾ ਅਗਲੇ ਦਾ। ਹਾਂ, ਉਹ ਐ ਨਹੀਂ ਹੁੰਦਾ, ਕੋਈ ਨਹੀਂ। ਦੇਖੋ, ਐ ਤਾਂ ਚਾਹੇ ਤੁਸੀਂ ਕਿਸੇ ਨੂੰ ਵੀ ਕਹਿ ਕੇ ਪਰਚਾ ਕਰਾ ਦਿਓ, ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਗਵਾਹੀਆਂ ਹੁੰਦੀਆਂ ਨੇ, ਉੱਤੇ ਜਾ ਕੇ ਬੰਦਾ ਸੁੱਟ ਜਾਂਦਾ, ਸੱਚ ਤਾਂ ਸੱਚ ਹੀ ਰਹਿੰਦਾ। ਦੇਖੋ, ਇਹ ਤਾਂ ਐ ਨਹੀਂਗਾ ਵੀ ਸੱਚ ਨੂੰ ਤੁਸੀਂ ਝੂਠ ਕਰ ਦੋਗੇ, ਐਸਾ ਕੁਝ ਨਹੀਂ ਹੈ।
ਇਹ ਸੀਪੀ ਹੈ ਨਾ, ਚੱਕਾ ਨਹੀਂ ਫੋਨ ਤੇ ਲਾ ਲੂਗਾ। ਮਤਲਬ ਇਹ ਜਿਵੇਂ ਐਸਐਸਪੀ ਹੁੰਦਾ ਤੇ ਉਹ ਉੱਥੇ ਕਮਿਸ਼ਨਰ ਆ ਲੁਧਿਆਣੇ।
ਅਸੀਂ ਉੱਥੇ ਆ ਜਾਂਗੇ, ਭਦੌੜ ਆ ਜਾਂਗੇ ਸ਼ਾਮ ਨੂੰ, ਜਾ ਆਵਾਂਗੇ ਆਪਾਂ ਸਾਰੇ ਇਕੱਠੇ।
ਨਹੀਂ, ਮੈਂ ਤਪੇ ਤਪੇ ਹੁੰਦਾ ਬਈ।
ਅੱਛਾ, ਤਪੇ ਆ ਜਾਂਗੇ। ਉਦਘਾਟਨ ਕਰ ਦੋ ਜੀ, ਆਜੋ ਤੁਸੀਂ ਫਿਰ।
ਕੋਈ ਕੋਈ ਦਿੱਕਤ ਨਹੀਂ ਹੈ ਨਾ। ਉਹਦਾ ਸੀਪੀ ਦਾ ਜਦੋਂ ਫੋਨ ਆ ਗਿਆ, ਮੈਂ ਉਹਦੇ ਨਾਲ ਗੱਲ ਕਰਦਾ।
ਕੋਈ ਨਹੀਂ, ਉਹ ਤਾਂ ਉਹ ਤਾਂ ਗੱਲ ਹੋ ਗੱਲ ਕਰਕੇ ਨਾ ਤੁਸੀਂ ਸਾਨੂੰ ਚਾਰ ਜਾਣੇ।